ਪੂਰੇ ਭਾਰਤ ਦੇ ਅੰਟੈਲੀਜੈਂਸੀਆਂ ਨੂੰ ਸਰਕਾਰਾਂ ਨੂੰ ਤੇ ਕਿਸਾਨਾਂ ਨੂੰ ਪਤਾ ਹੈ ਕਿ ਸਾਡਾ 13 ਫਰਵਰੀ ਤੋਂ ਲੈ ਕੇ ਲਗਾਤਾਰ ਜਿਹੜਾ ਖਨੌਰੀ ਰਤਨਪੁਰਾ ਸ਼ੰਭੂ ਮੋਰਚੇ ਚੱਲ ਰਹੇ ਆ ਉਸ ਮੋਰਚੇ ਦੇ ਵਿੱਚ ਕੇਂਦਰ ਸਰਕਾਰ ਵੱਲੋਂ ਪੰਜਾਬ ਸਰਕਾਰ ਵੱਲੋਂ ਬਹੁਤ ਵਾਰੀ ਹਮਲੇ ਕੀਤੇ ਪਤਾ ਹੈ ਅਸੀਂ ਕਿੰਨੀਆਂ ਉਹਨਾਂ ਦੀਆਂ ਫੋਰਸਾਂ ਦਾ ਸਾਹਮਣਾ ਕੀਤਾ ਜਿਦੇ ਵਿੱਚੋਂ अनेका ਸਾਡੇ ਕਿਸਾਨ ਜ਼ਖਮੀ ਵੀ ਹੋਏ ਨੇ ਸ਼ਹੀਦ ਵੀ ਹੋਏ ਨੇ ਕਬਰਾਈਆਂ ਹੋਈਆਂ ਸਰਕਾਰਾਂ ਅਡ ਅਡਾਨੀ ਬਾਨੀਆਂ ਦੇ ਪੱਖਪੂਰ ਤੇ ਨੰਗੇ ਚਿੱਟੇ ਤੌਰ ਤੇ ਉਤਰ ਆਈਆਂ ਨੇ ਭਾਵੇਂ ਸਾਡੇ ਸਾਥੀ ਇਸ ਫੋਰਮ ਦੇ ਵਿੱਚ ਨਹੀਂ ਪਰ ਉਹਨਾਂ ਦੀ ਜਿਹੜੀ ਕੱਲ ਚੰਡੀਗੜ੍ਹ ਦੇ ਵਿੱਚ ਮੁੱਖ ਮੰਤਰੀ ਨਾਲ ਮੀਟਿੰਗ ਹੋਈ ਉਹ ਮੀਟਿੰਗ ਬੇਸ਼ਿੱਟਾ ਰਹੀ ਕਬਰਾਈ ਹੋਈ ਸਰਕਾਰ ਨੇ ਤੜਕੇ ਤੋਂ ਅੱਜ 3 ਵਜੇ ਤੋਂ ਲੈ ਕੇ ਕਿਸਾਨ ਆਗੂਆਂ ਦੇ ਘਰੇ ਰੇਡਾਂ ਮਾਰਨੀਆਂ ਸ਼ੁਰੂ ਕਰੀਆਂ ਤਾਂ ਬਹੁਤੇ ਕਿਸਾਨ ਗ੍ਰਿਫਤਾਰ ਕੀਤੇ ਗਏ ਇਥੋਂ ਤੱਕ ਕੇ 80-80 ਸਾਲ ਦੇ ਬਜ਼ੁਰਗ ਜਿਹਦੇ ਵਿੱਚ ਸਤਨਾਮ ਬਹਿਰੂ ਸਾਡੇ ਫੋਰਮ ਦੇ ਬਜ਼ੁਰਗ ਆਗੂ ਨੇ ਉਹਨਾਂ ਨੂੰ ਤੜਕੇ ਫੋਰਸ ਚੱਕ ਕੇ ਲਜਾਣਾ ਥਾਣੇ ਜਲਜਾਣਾ ਜਦੋਂ ਉਹਨਾਂ ਨੇ ਦੱਸਿਆ ਕਿ ਸਾਡਾ ਮੋਰਚਾ ਸ਼ੰਭੂ ਚੱਲ ਰਿਹਾ ਹੈ ਖਨੌਰੀ ਚੱਲ ਰਿਹਾ ਹੈ ਰਤਨਪੁਰੇ ਚੱਲ ਰਿਹਾ ਹੈ ਤਾਂ ਉਹਨੂੰ ਫੋਰਸ ਨੂੰ ਘਰਾ 'ਚ ਨਾਜ਼ਰਬੰਦ ਕੀਤਾ ਹੋਇਆ ਹੈ ਤਾਂ ਬਹੁਤੇ ਸਾਡੇ ਜਿਹੜੇ ਆਗੂ ਤਾਰਨ ਤਾਰਨ ਬਠਿੰਡਾ ਮਾਨਸਾ ਹੋਰ ਜ਼ਿਲ੍ਹਿਆਂ ਦੇ ਵਿੱਚੋਂ ਜਿੰਨੂ ਜਿਹੜੇ ਰਿਪੋਰਟ ਆ ਰਹੀਆਂ ਨੇ ਕਿ ਜਿਹੜੇ ਤੜਕੇ 3 ਵਜੇ ਕਿਸਾਨ ਆਗੂ ਫੜ ਕੇ ਖਾਣਿਆਂ ਦੇ ਵਿੱਚ ਬੰਦ ਨੇ ਕਈਆਂ ਨੂੰ ਡੀਸੀ ਦਫ਼ਤਰਾਂ ਦੇ ਨੇੜੇ ਲੈ ਕੇ ਗਏ ਨੇ ਵੀ ਜ਼ਿਲ੍ਹਾਂ ਦੇ ਵਿੱਚ ਭੇਜਿਆ ਜਾਵੇ ਜਿਹਦੇ ਵਿੱਚੋਂ ਬਠਿੰਡਾ ਖਾਸ ਕਰਕੇ ਅਰਜਨ ਸਿੰਘ ਫੂਲ ਸਾਡੇ ਪੁਰਾਣੇ ਆਗੂ ਨੇ ਉਹਨਾਂ ਦੀ ਬਿਮਾਰੀ ਦੀ ਦਵਾਈ ਚੱਲ ਰਹੀ ਹੈ ਪਰ ਤੜਕੇ 4 ਵਜੇ ਚੱਕਣਾ ਪਰਿਵਾਰ ਨੂੰ ਗੱਲ ਨਾ ਕਰਨ ਦੇਣੀ ਉਹਨੂੰ ਵੀ ਬਠਿੰਡੇ ਲੈ ਕੇ ਗਏ ਨੇ ਤਾਂ ਐਵੇਂ ਜ਼ਿਕਰ ਕੋੜਾ ਕੋੜਾ ਵਾਲੇ ਦੇ ਵਿੱਚ ਪੜ ਕੇ ਰੇਡ ਮਾਰ ਕੇ ਜਿੱਤੋਂ ਤੇ ਇੱਕ ਔਰਤਾਂ ਨੂੰ ਗ੍ਰਿਫਤਾਰ ਕਰ ਲੈਣਾ ਇੱਥੋਂ ਸਾਫ ਨਜ਼ਰ ਆ ਰਹੀ ਹੈ ਕਿ ਸਰ ਸਰਕਾਰ ਕੋਲੇ ਦਲੀਲ ਨਹੀਂ ਘਬرائی ਹੋਈ ਹੈ ਕਿਸਾਨਾਂ ਦੇ ਇਕੱਠਾਂ ਤੋਂ ਕਿਸਾਨਾਂ ਦੇ ਮੋਰਚਿਆਂ ਤੋਂ ਤਾਂ ਇਸ ਤਰ੍ਹਾਂ ਸਰਕਾਰਾਂ ਨਹੀਂ ਚੱਲਣੀਆਂ ਤੁਸੀਂ ਕਿੰਨਾ ਵੀ ਜ਼ਬਰ ਢਾ ਲੋ ਆਖਰ ਨੂੰ ਸੋਨ ਨੂੰ ਵਾਪਸੀ ਮੁੜਨਾ ਪੈਣਾ ਆ ਥੋੜੇ ਦਿਨ ਪਿੱਛੇ ਜ਼ਿਲ੍ਹਾ ਬਠਿੰਡੇ ਦੇ ਵਿੱਚ ਇੱਕ ਐਮਐਲਏ ਵੱਲੋਂ ਪੱਤਰਕਾਰ ਤੇ ਪਰਚਾ ਦਰਜ ਕੀਤਾ ਤੇ ਜਦੋਂ ਪਤਾ ਲੱਗਿਆ ਵੱਡੀ ਪੱਧਰ ਤੇ ਲੋਕ ਬਠਿੰਡੇ ਦੇ ਵਿੱਚ ਘਰਾਓ ਕਰਨਗੇ ਡੀਸੀ ਐਸਐਸਪੀ ਦਾ ਤਾਂ ਪਰਚਾ ਵਾਪਸ ਕੀਤਾ ਤਾਂ ਤੁਸੀਂ ਕਿਸਾਨਾਂ ਦੀਆਂ ਮੰਗਾਂ ਤੋਂ ਮੂੰਹ ਨਹੀਂ ਮੋੜ ਸਕਦੇ ਇਹ ਮੰਨਣੀਆਂ ਪੈਣੀਆਂ ਨੇ ਕਿੰਨਾ ਜ਼ਿਆਦਾ ਫੋਰਸ ਦੀ ਤਾਕਤ ਵਰਤੋਗੇ ਲੋਕਾਂ ਦੇ ਖਿਲਾਫ ਓਨੇ ਲੋਕ ਸੜਕਾਂ ਤੇ ਆਉਣਗੇ ਅਸੀਂ ਇਹ ਅਪੀਲ ਕਰਦੇ ਆ ਕਿ ਜਿੰਨੇ ਵੀ ਕਿਸਾਨ ਗਿਰਫਤਾਰ ਕੀਤੇ ਨੇ ਕਿੰਨੀਆਂ ਸਾਡੀਆਂ ਔਰਤਾਂ ਗਿਰਫਤਾਰ ਕੀਤੀਆਂ ਨੇ ਉਹਨਾਂ ਨੂੰ ਤੁਰਤ ਰਿਹਾ ਕਰੋ ਨਾ ਮਜਬੂਰ ਕਰੋ ਲੋਕਾਂ ਨੂੰ ਜਿਹੜਾ ਮੁੱਖ ਮੰਤਰੀ ਕਹਿੰਦਾ ਮੈਂ ਤਾਂ ਅਪੀਲ ਕੀਤੀ ਸੀ ਕਿ ਸੜਕਾਂ ਤੇ ਨਾ ਆਉਣ ਇਹ ਟ੍ਰੇਨਾਂ ਦੇ ਪਾਡਰੀਆਂ ਤੇ ਨਾ ਆਉਣ ਇਹ ਚੰਡੀਗੜ੍ਹ ਆ ਜਾਣ ਪ੍ਰਭੂ ਚੰਡੀਗੜ੍ਹ ਕਿਹੜੀ ਟ੍ਰੇਨ ਰੋਕ ਰਹੇ ਸੀ ਚੰਡੀਗੜ੍ਹ ਕਿਹੜੀ ਸੜਕ ਰੋਕ ਰਹੇ ਆ ਸਾਡੀਆਂ ਕੁਝ ਮੰਗਾਂ ਕੇਂਦਰ ਨਾਲ ਨੇ ਕੁਝ ਸਟੇਟ ਨਾਲ ਨੇ ਤਾਂ ਸਾਡੀ ਰਾਜਧਾਨੀ ਐ ਉਹ ਸਾਂਝੀ ਜਗ੍ਹਾ ਕੇਂਦਰ ਸਰਕਾਰ ਦੇ ਵੀ ਤੀਨ ਉੱਤੇ ਕਬਜ਼ਾ ਕਰਿਆ ਹੋਇਆ ਉਹਨਾਂ ਨੇ ਤੇ ਪੰਜਾਬ ਸਰਕਾਰ ਦਾ ਵੀ ਉੱਥੇ ਦਫ਼ਤਰ ਐ ਮੁੱਖ ਮੰਤਰੀ ਦੀ ਰਿਹਾਸ ਚੰਡੀਗੜ੍ਹ ਐ ਜੇ ਕਿਸਾਨ ਲੋਕਾਂ ਦੀਆਂ ਮੰਗਾਂ ਲੈ ਕੇ ਉੱਥੇ ਜਾ ਰਹੇ ਨੇ ਤੁਸੀਂ ਇੰਨਾ ਜ਼ਬਰ ਢਾ ਕੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਹੋ ਤਾਂ ਆਖਰ ਨੂੰ ਤਾ ਸਾਨੂੰ ਸਾਹਮਣਾ ਕਰਨਾ ਪੈਣਾ ਸਾਡੇ ਕਿਸਾਨਾਂ ਦੇ ਰੋਧਾ ਮੈਂ ਅਪੀਲ ਕਰਦਾ ਕਿ ਜਿੰਨੇ ਵੀ ਕਿਸਾਨ ਗ੍ਰਿਫਤਾਰ ਕੀਤੇ ਐ ਕੋਈ ਘਬਰਾਉਣ ਦੀ ਲੋੜ ਨਹੀਂ ਭਰਾਵੋ ਸਾਡੀਆਂ ਜ਼ਮੀਨਾਂ ਤੇ ਹਮਲਾ ਹੈ ਸਾਡੇ ਕਿਸਾਨ ਸ਼ਹੀਦ ਹੋਏ ਸ਼ੁਭ ਕਰਨ ਵਰਗੇ ਤਾਂ ਪਰਿਵਾਰ ਅੱਜ ਵੀ ਗਰਮੀ ਦੇ ਠੰਡ ਦੇ ਵਿੱਚ ਰਤਨਪੁਰੇ ਖਨੌਰੀ ਸ਼ੰਭੂ ਬੋਰਚਾ ਦੇ ਵਿੱਚ ਬੈਠੇ ਨੇ ਕੋਈ ਗੱਲ ਨਹੀਂ ਸਰਕਾਰ ਨੂੰ ਲੈ ਜਾਂਦੇ ਜੇ ਵੱਦ ਤੋਂ ਵੱਦ ਥਾਣਿਆਂ ਤੋਂ ਜੇਲ੍ਹਾਂ 'ਚ ਲੈ ਜਾਣਗੇ ਛਡਾਵਾਂਗੇ ਸਾਰਿਆਂ ਨੂੰ ਪਰ ਸਰਕਾਰ ਦੀ ਇਸ ਕਾਰਵਾਈ ਦੀ ਦੋਨੇ ਫੋਰਮ ਵੱਲੋਂ ਖਾਸ ਕਰਕੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਕ ਵੱਲੋਂ ਇਹਦੀ ਨਿਖੇਦੀ ਵੀ ਕਰਦੇ ਆ ਜੇ ਸਰਕਾਰ ਨੇ ਕਿਸਾਨਾਂ